ਦੇਖੋ ਜਿਹੜਾ ਹਾਈ ਕੋਰਟ ਦਾ ਮੈਟਰ ਹੈ ਇਹ ਇਸ ਟਾਈਮ ਕੇਸ ਹਾਈ ਕੋਰਟ ਚ ਹੈ ਹਾਈ ਕੋਰਟ ਦਾ ਆਰਡਰ ਤੁਸੀਂ ਪੜ ਰਹੇ ਹੋ ਵਕੀਲ ਸਾਹਿਬ ਤੋਂ ਪੜਵਾ ਲਿਆ ਤੁਸੀਂ ਸਾਰੇ ਪਾਸਿਓ ਇਹ ਮੈਟਰ ਇਹ ਸੀ ਵੀ ਜਹਾਜ਼ ਗਰਾਊਂਡ ਜਿਹੜਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੈਗਾ ਜਲਦੀ ਡਾਕੂਮੈਂਟ ਤਿਆਰ ਕਰਕੇ ਸਾਡੇ ਰੈਵਨਿਊ ਦੇ ਅਫਸਰਾਂ ਨੇ ਗਰਦੋਰੀਆਂ ਜਾਮਾਂਬੰਦੀਆਂ ਇੰਤਕਾਲ ਇਹ ਜਲਦੀ ਤਿਆਰ ਕਰਕੇ ਤੇ ਇਹਨੂੰ ਸੇਲ ਕਰਵਾ ਲਿਆ ਸੇਲ ਕਰਾ ਕੇ ਮੁੜ ਕੇ ਇਹਨਾਂ ਨੇ ਕੇਸ ਲੜਨੇ ਸ਼ੁਰੂ ਕਰ ਦਿੱਤੇ ਜਦੋਂ ਕੇਸਾਂ ਦੇ ਵਿੱਚ ਇਹ ਉਲਝੇ ਦੇ ਗਏ ਇਹਨਾਂ ਦੀ ਗੱਲ ਨਹੀਂ ਬਣੀ ਤਾਂ ਉਹਨਾਂ ਨੇ ਆਰਮੀ ਨੇ ਦਿਖਾ ਦਿੱਤੀ ਡੀਸੀ ਨੂੰ ਜਦੋਂ ਡੀਸੀ ਨੂੰ ਦਿਖਾ ਦਿੱਤੀ ਡੀਸੀ ਨੇ ਕੱਖ ਨਹੀਂ ਕੀਤਾ ਇਹਦੇ ਵਿੱਚ ਡੀਸੀ ਨੇ ਲਿਖਿਆ ਵੀ ਵੇਚਣ ਵਾਲਿਆਂ ਖਿਲਾਫ ਜਿਨ੍ਹਾਂ ਨੇ ਰਕਬਾ ਵੇਚਿਆ ਬਾਕੀਆਂ ਕੋ ਡੀਸੀ ਰਿਸ਼ਤ ਖਾ ਗਿਆ ਪਟਵਾਰੀ ਕਾਨੂੰਗੋ ਸਾਰਿਆਂ ਕੋਲੋਂ ਮੋਟੀ ਰਿਸ਼ਤ ਲੈ ਕੇ ਚਲਾ ਗਿਆ ਅੱਗੋਂ ਆ ਗਿਆ ਫਿਰ ਇਹ ਆਰਮੀ ਨੇ ਇੱਕ ਦਿਖਾ ਦਿੱਤੀ 24/24 ਨੂੰ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ ਸੀਬੀਆਈ ਤੋਂ ਜਾਂਚ ਕਰਾਉਣ ਵਾਸਤੇ ਜਦੋਂ ਉਹਨੇ ਆਰਮੀ ਨੇ ਦਿਖਾ ਦਿੱਤੀ ਗਵਰਨਰ ਨੂੰ ਗਵਰਨਰ ਨੂੰ ਤਰਖਾਸਤਾ ਆ ਗਈ ਥੱਲੇ ਡੀਸੀ ਕਮਿਸ਼ਨਰ ਐਫਸੀਆਰ ਸਾਰਿਆਂ ਕੋਲੇ ਪਰ ਇਹਨਾਂ ਨੇ ਕੱਖ ਨਹੀਂ ਕੀਤਾ ਜਦੋਂ ਇਹ 24 ਤੋਂ 24 ਦੀ ਦਰਖਾਸਤ ਹੁਣ ਹਾਈ ਕੋਰਟ ਚ ਲੈ ਕੇ ਗਿਆ ਜੇ ਡੀਸੀ ਕਮਿਸ਼ਨਰ ਐਫਸੀਆਰ ਇਹ ਅਫਸਰ ਇਸ ਦਰਖਾਸਤ ਨੂੰ ਵੇਖ ਲੈਂਦੇ ਤੇ ਅੱਜ ਆ ਦਿਨ ਨਹੀਂ ਸੀ ਹੋਣੀ ਇਹ ਹੁਣ 24 ਤੋਂ 24 ਵਾਲੀ ਐਪਲੀਕੇਸ਼ਨ ਜਿਹੜੀ ਡੀਸੀ ਨੇ ਨਹੀਂ ਦੇਖੀ ਉਹ ਹਾਈ ਕੋਰਟ ਦੇ ਜੱਜ ਨੇ ਵੇਖੀ ਆ ਉੱਥੋਂ ਇਹ ਉਹਨੇ ਹੁਕਮ ਕੀਤਾ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ પાਸੇ ਕਰ ਦੋ ਡੀਸੀਾਂ ਨੂੰ ਡੂਸੀਆਂ ਨੂੰ ਪੁਲਿਸ ਨੂੰ ਤੇ ਇਹ ਮੈਟਰ ਜਿਹੜਾ ਉਹਨੇ ਚੀਫ ਡਾਕਟਰ ਵਿਜੀਨਾਸ ਬਿਓਰਨ ਦੇ ਦਿੱਤਾ ਵਿਜੀਲਸ ਵਾਲਿਆਂ ਨੂੰ ਦਿੱਤਾ ਚੀਫ ਡੀਜੀਪੀ ਨੂੰ ਵੀ ਉਹ ਸਾਰਾ ਦੇਖੇਗਾ ਹੁਣ ਇਹ ਕੁਝ ਨਹੀਂ ਕਰਨਗੇ ਇਹ ਫਰੋਜ ਪਰ ਕੈਂਟ ਜ ਹੈਗਾ 15 ਕਿਲੇ ਰਕਵਾ ਹੈ 118 ਕੇ ਨਾਲ 16 ਮਰੇ ਲਗਭਗ 15 ਕਿਲੇ ਇਹਦਾ ਮਸਲਾ ਇਹ ਹੈ ਵੀ ਇਹ ਸਾਡੀ ਲੜਾਕੂ ਹਵਾਈ ਸੈਨਾ ਦਾ ਆਜਾਜ ਗਰਾਉਂਡ ਹੈ ਜਿਹੜਾ ਇਹਨਾਂ ਨੇ ਅਫਸਰਾਂ ਨੇ ਰਮੀਲੀ ਮੁਕਤ ਕਰਕੇ ਵੇਜ ਦਿੱਤਾ ਜਿਹੜਾ ਤੁਸੀਂ ਇਹ ਮੈਨੂੰ ਕੁਐਸਚਨ ਪੁੱਛਿਆ ਵੀ ਤੁਹਾਡਾ ਕੀ ਰੋਲ ਹੈ ਮੈਂ ਭਾਰਤ ਦੇਸ਼ ਦਾ ਨਾਗਰਿਕ ਆ ਉਹ ਹਾਈ ਕੋਰਟ ਨੇ ਮੰਨੀ ਮੰਨੀ ਹੈ ਗੱਲ ਬੀ ਐਨ ਐਸਐਸ ਮੈਂ ਭਾਰਤ ਦੇਸ਼ ਦਾ ਨਾਗਰਿਕ ਆ ਮੈਂ ਦੇਸ਼ ਖਾਤਰ ਲੜ ਸਕਦਾ ਕੋਈ ਵੀ ਦੇਸ਼ ਖਾਤਰ ਲੜ ਸਕਦਾ ਅੱਜ ਜੇ ਮੁਸੀਬਤ ਪੈਦੀ ਆ ਬਾਰਡਰ ਤੇ ਤੇ ਕੀ ਬੀਐਸਐਫ ਵਾਲੇ ਸਾਡੇ ਪਬਲਿਕ ਦੀ ਮਦਦ ਨਹੀਂ ਲੈਣਗੇ ਲੈਣਗੇ ਪਬਲਿਕ ਮਦਦ ਦੇ ਸਕਦੀ ਹੈ ਮੈਂ ਵੀ ਮਦਦ ਦੇ ਰਿਹਾ ਮੈਂ ਆਰਮੀ ਨੂੰ ਵੀ ਦੇ ਰਿਹਾ ਬੀਐਸਐਫ ਦਾ ਕਿਸੇ ਵੀ ਲੜ ਰਿਹਾ ਮੈਂ ਆਰਮੀ ਦਾ ਵੀ ਲੋਕ ਮੈਨੂੰ ਕਹਿੰਦੇ ਤੇਰਾ ਕੀ ਇੰਟਰਸਟ ਆ ਮੈਂ ਭਾਰਤ ਦੇਸ਼ ਦਾ ਨਾਗਰਿਕ ਆ ਮੇਰੀ ਵੀ ਫੌਜ ਮਦਦ ਲੈ ਸਕਦੀ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮਦਦ ਲੈ ਸਕਦਾ ਕਿਸੇ ਪ੍ਰਾਈਵੇਟ ਬੰਦੇ ਦੀ ਕਿਉਂ ਇਹ ਫੌਜ ਨਹੀਂ ਲੈ ਸਕਦੀ ਮੇਰੀ ਮਦਦ ਮੈਂ ਫੌਜ ਨੂੰ ਮਦਦ ਦੇ ਰਿਹਾ ਇਹ ਜੀ ਜਿਹੜਾ ਅਸਲ ਮਾਲਕ ਸੀ ਉਹ ਇੱਥੋਂ ਕੰਪਨਸੇਸ਼ਨ ਲੈ ਕੇ ਚਲੇ ਗਿਆ ਸੀ ਦਿੱਲੀ ਇਹ 1937 1947 ਤੋਂ ਪਹਿਲਾਂ ਦੀ ਗੱਲ ਹੈ ਉਹ ਕੰਪਨਸੇਸ਼ਨ ਲੈ ਕੇ ਚਲੇ ਗਏ ਮੁੜ ਕੇ ਇਹਨਾਂ ਨੇ ਵਾਰਸਾਂ ਨੇ ਜਾਲੀ ਕਾ ਕੇ ਤਿਆਰ ਕਰਕੇ ਤੇ ਇਹ ਰਕਬਾ ਵੇਚਤਾ ਇਹ 1997 ਜ ਰਕਬਾ ਫੇਰ ਵੇਚਿਆ ਗਿਆ 1997 ਤੋਂ ਲੈ ਕੇ ਅੱਜ ਤੱਕ ਸਾਡੇ ਪਟਵਾਰੀ ਕਾਨੂੰਗੋ ਤਹਿਸੀਲਦਾਰ ਐਸ.ਡੀ.ਐਮ ਇਹਦੇ ਤੇ ਪਰਦੇ ਪਾਉਂਦੇ ਨੇ ਤੇ ਮੋਟੀਆਂ ਰਿਸ਼ਮਤਾਂ ਖਾਂਦੇ ਰਹੇ ਮੋਟੀਆਂ ਰਿਸ਼ਮਤਾਂ ਖਾਂਣ ਕਰਕੇ ਨਾ ਤਾਂ ਮਾਲਕੀ ਟੁੱਟੀ ਉਹਨਾਂ ਦੀ ਨਾ ਉਹਨਾਂ ਦੀਆਂ ਗਰਦੋਰੀਆਂ ਟੁੱਟੀਆਂ ਹੁਣ ਅਸੀਂ ਜ਼ੋਰ ਪਾ ਕੇ ਗਰਦੋਰੀਆਂ ਵੀ ਟੁਵਾਈਆਂ ਮਾਲਕੀਆਂ ਵੀ ਟੁਵਾਈਆਂ ਕਿਉਂਕਿ ਇਹਨਾਂ ਅਫਸਰਾਂ ਨੇ ਜਿੰਨੇ ਵੀ ਇੱਥੇ ਐਸ ਡੀ ਐਮ ਡੀ ਸੀ ਸਭ ਦੀ ਨੌਲੇਜ ਸੀ 16 4 21 ਨੂੰ ਡੀ ਸੀ ਦੀ ਨੌਲੇਜ ਤੇ ਨੱਡਰ ਆ ਗਿਆ ਪਰ 16 4 21 ਤੋਂ ਬਾਅਦ ਕਿਸੇ ਵੀ ਡੀ ਸੀ ਨੇ ਸਵਾਏ ਅੱਖਾਂ ਮੀਚਣ ਤੋਂ ਤੇ ਰਿਸ਼ਵਤਾ ਖਾਣ ਤੋਂ ਕੱਖ ਨਹੀਂ ਕੀਤਾ ਹੁਣ ਜੋ ਡੀ ਸੀ ਇਸ ਟਾਈਮ ਮੌਜੂਦਾ ਹੈ ਇਹਨੂੰ ਜੋ ਹਾਈ ਕੋਰਟ ਨੇ ਕਿਹਾ ਤੁਸੀਂ ਖੁਦ ਦੇਖ ਲਓ ਇਸ ਡੀ ਸੀ ਨੇ ਕੱਖ ਨਹੀਂ ਕੀਤਾ ਜਿਹੜਾ ਪਹਿਲਾਂ ਡੀ ਸੀ ਸੀ ਉਹਦੇ ਲਕੀਰ ਤੇ ਫਕੀਰ ਚਲਾ ਦਿੱਤੀ ਇਹਨੇ ਕਿ ਆਪ ਰਿਸ਼ਵਤਾ ਖਾ ਲੀਆਂ ਡੀ ਸੀਆਂ ਨੇ ਏਅਰ ਫੋਰਸ ਸਾਲ 1997-98 ਤੋਂ ਲੜਾਈ ਲੜ ਰਹੀ ਹੈ ਏਅਰ ਫੋਰਸ ਨੂੰ ਮੂਰਖ ਬਣਾਇਆ ਜਾ ਰਿਹਾ ਝੂਠੇ ਜਾਲੀ ਡਾਕੂਮੈਂਟ ਤਿਆਰ ਕਰਕੇ ਦੇਖੋ ਜਵਾਂ ਮੰਨੀਆਂ ਗਰਦੋਰੀਆਂ ਇੰਤਕਾਲ ਫਰਜੀ ਰਿਸ਼ਤੀਆਂ ਤਿਆਰ ਕਰਕੇ ਫੌਜ ਨੂੰ ੳਲਜਾਇਆ ਜਾ ਰਿਹਾ ਹੁਣ ਜਿਹੜੇ ਫੌਜੀ ਨੇ ਵਿਚਾਰੇ ਹਮਕੋ ਕੀ ਆ ਪਤਾ ਜੀ ਹਮਸੋ ਬੰਗਾਲ ਤੇ ਹਤੇ ਹਮਸੋ ਪੜਨਾ ਨਹੀਂ ਆਤਾ ਮੈਨੂੰ ਮਿਨੂ ਫੜਾਓ ਤੁਸੀਂ ਤੁਹਾਨੂੰ ਨਹੀਂ ਪੜਨਾ ਆਉਂਦਾ ਮੈਂ ਲੜ ਰਿਹਾ ਫੌਜ ਦੀ ਲੜਾਈ ਕਿਉਂਕਿ ਉਹਨਾਂ ਦੇ ਵਿਚਾਰਾ ਕਹਿੰਦੇ ਕੋਈ ਬੰਗਾਲ ਤੋਂ ਆਏ ਕੋਈ ਕੋਲਕਾਤਾ ਤੋਂ ਕਹਿੰਦੇ ਹਮਕੋ ਤਾਂ ਪੰਜਾਬੀ ਨਹੀਂ ਆਉਂਦੀ ਜੀ ਦੇਖੋ ਜੀ ਇੱਥੇ ਜਿਹੜਾ ਡੀਸੀਸੀ ਮੈਂ ਉਹਦਾ ਨਾਮ ਨਹੀਂ ਲੈ ਸਕਦਾ ਹੁਣ ਤੁਸੀਂ ਕਹੋਗੇ ਮੂਰਖ ਡੀਸੀ ਸੀਗਾ ਉਸ ਡੀਸੀ ਨੇ ਲਿਖਿਆ ਆਪ ਦੀ ਪਰਤਾਲ ਦੇ ਵਿੱਚ ਵੀ ਇਹ ਰਕਬਾ 1957 58 ਤੋਂ ਫੌਜ ਦੇ ਕਬਜ਼ੇ ਚ ਹੈ ਪਰ ਤੇਰੇ ਤਾਂ ਪਟਵਾਰੀ ਲਿਖੀ ਜਾਂਦੇ ਝੋਨਾ ਗਣਕ ਇਹਦੇ ਪਟਵਾਰੀ ਉੱਥੇ ਲਿਖੀ ਜਾਂਦੇ ਝੋਨਾ ਗਣਕ ਮਤਲਬ ਉਹ ਸ਼ੋਅ ਕਰਦੇ ਆ ਤੇ ਗਰਦੋਰੀਆਂ ਬੰਦੇ ਨਾਮ ਕਰੀ ਜਾਂਦੇ ਹੈਗਾ ਉੱਥੇ ਇਹ ਸਟਿੱਪ ਹੈ ਪੱਕੀ ਸਿੰਟੜ ਬਣੀ ਹੋਈ ਹੈ ਬਜਰੀ ਦੀ ਬੜੀ ਹੋਈ ਹੈ ਐਰਸਟੇਟਿਵ ਤੇ ਜਾਇਂ ਲੈਂਡ ਕਰਦਾ ਔਰ ਹੁਣ ਜਿਹੜੇ ਹਾਲਾਤ ਬਣਿਆ ਪਾਕਿਸਤਾਨ ਨਾਲ ਜੇ ਰੋਲਾ ਪੈਂਦਾ ਤੇ ਕੱਲ ਨੂੰ ਵੀ ਇੱਥੇ ਜਹਾਜ਼ ਲੈਂਡ ਕਰਨਗੇ ਤੁਸੀਂ ਦੇਖ ਲਿਓ ਕਿਉਂ ਜੀ ਹੁਣ ਚੀਫ ਡਾਇਰੈਕਟਰ ਵਿਜੀਲੈਂਸ ਇਸ ਟਾਈਮ ਪੀ ਕੇ ਸਿਨਾ ਹੈ ਪ੍ਰਵੀਨ ਕੁਮਾਰ ਸਿਨਾ ਹੈ ਇਹ ਸਾਰਾ ਮੈਟਰ ਹੁਣ ਉਹਨੇ ਦੇਖਣਾ ਨਾ ਤੇ ਇੱਥੋਂ ਦੀ ਪੁਲਿਸ ਨੇ ਦੇਖਣਾ ਨਾ ਇੱਥੋਂ ਦੇ ਡੀਸੀ ਨੇ ਨਾ ਇੱਥੋਂ ਦੇ ਕਮਿਸ਼ਨਰ ਨੇ ਕਿਉਂਕਿ ਇਹਨਾਂ ਨੇ ਸਭ ਨੇ ਸਵਾ ਖਾਲੀ ਜਿਹੜੀ ਖਾਣੀ ਸੀ ਹੁਣ ਹਾਈ ਕੋਰਟ ਨੇ ਕਿਹਾ ਵੀ ਇਹ ਚੀਫ ਵਿਜੀਲੈਂਸ ਬਿਊਰੋ ਦੇਖੂਗਾ ਇਹਨੂੰ ਇਹ ਨਾਲ ਨਹੀਂ ਦੇਖਣਾ ਹੁਣ ਮੇਰਾ ਨਾਮ ਨਿਸ਼ਾਨ ਸਿੰਘ ਕਾਨੂੰਗੋ ਮੈਂ ਡੀਸੀ ਦਫਤਰ ਤੋਂ ਕਾਨੂੰਗੋ ਰਿਟਾਇਰਡ ਹੋਇਆ 31/3/2020 ਨੂੰ ਮੈਂ ਕਾਨੂੰਗੋ ਰਿਟਾਇਰ ਹੋਇਆ ਪਾਈ ਕੀ ਸੀ ਇਸ ਤੋਂ ਪਹਿਲਾਂ ਪਟੀਸ਼ਨ ਪਾਈ ਸੀ 23 ਚ 21/12/2023 ਨੂੰ ਉਹਦਾ ਫੈਸਲਾ ਹੋਇਆ ਅਸੀਂ ਵੇਖਿਆ ਵੀ ਇਹਨਾਂ ਨੇ ਡੀਸੀਆਂ ਨੇ ਉਸ ਪਟੀਸ਼ਨ ਦੇ ਵਿੱਚ ਕੁਝ ਨਹੀਂ ਕੀਤਾ ਗੋਲਮਲ ਕਰਤੀ ਕਹਾਣੀ ਇਹਨਾਂ ਨੇ ਫੇਰ ਸਾਨੂੰ ਆ ਦੂਜੀ ਪਟੀਸ਼ਨ ਪਾਉਣੀ ਪਈ ਇਹ ਪਾਈ ਆ 22/4 ਨੂੰ 23/4 ਨੂੰ ਤੇ ਇਹਦਾ ਫੈਸਲਾ ਹੋਇਆ 30/4 ਨੂੰ ਜੱਜ ਸਾਹਿਬ ਨੇ ਜਦੋਂ ਦੇਖਿਆ ਵੀ ਇਹਦੇ ਵਿੱਚ ਕਹਾਣੀ ਜਿਹੜੀ ਆ ਹੈ ਜੱਜ ਸਾਹਿਬ ਨੇ ਆਪ ਦੇ ਤੌਰ ਤੇ ਰਿਸਪੌਂਡੈਂਟ ਨੰਬਰ 6 ਬਣਾਤਾ ਅਸੀਂ ਪੰਜ ਬੰਦਿਆਂ ਨੂੰ ਪਾਰਟੀ ਬਣਾਇਆ ਸੀਗਾ ਸੈਂਟਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਡੀਸੀ ਐਸਐਸਬੀ ਤੇ ਕਮਿਸ਼ਨਰ ਨੂੰ ਬਟ ਜੱਜ ਸਾਹਿਬ ਨੇ ਹਾਈ ਕੋਰਟ ਦੇ ਜੱਜ ਨੇ ਉਹਨਾਂ ਨੇ 6 ਨੰਬਰ ਰਿਸਪੌਂਡੈਂਟ ਬਣਾ ਲਿਆ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਵੀ ਤੂੰ ਹੋਰੇ ਸਾਰਾ ਕਰੇਗਾ ਸਾਰਾ ਘਰ 16 ਮਰਲੇ ਜੀ ਕਿੱਲੇ 118 ਕਨਾਲ 16 ਮਰਲੇ ਲਗਭਗ 15 ਕਿੱਲੇ ਸਮਝ ਲੋ ਕਰਨੀ ਹੁਣ ਤਾਂ ਉਹ ਬਾਪੂ ਨੇ ਕਰਨੀ ਹੈ ਮੰਗ ਹਾਈ ਕੋਰਟ ਵਾਲੇ ਨੇ ਇੱਕ ਘਹਾਵਤ ਹੈ ਗਈ ਹੈ ਉਹ ਆਪਾਂ ਜਿਵੇਂ ਬੈਠੇ ਆ ਆਪਾਂ ਕੀ ਇਹੋ ਉਹ ਕਹਿੰਦਾ ਵੀ ਛੇਰ ਆਊਗਾ ਛੇਰ ਆਊਗਾ ਉਹ ਕਹਿੰਦਾ ਛੇਰ ਆਊਗਾ ਫਿਰ ਆਪਾਂ ਕੀ ਕਰਨਾ ਹੈ ਹੋ ਕਹਿੰਦਾ ਜੋ ਕੁਝ ਕਰੂਗਾ ਛੇਰ ਹੀ ਕਰੂਗਾ ਹੁਣ ਤਾਂ ਛੇਰ ਹੀ ਕਰੂਗਾ ਜੋ ਕਰੂਗਾ ਮੈਂ ਥੋੜੀ ਨਾ ਮੈਂ ਅਮਰੀਕਾ ਦੀ ਮੰਗ ਹੈ ਹੁਣ ਹਾਈ ਕੋਰਟ ਦੀ ਮੰਗ ਹੈ ਤਿੰਨ ਸੱਤ ਡੇਟ ਹੈ ਹਾਈ ਕੋਰਟ ਦੇ ਵਿੱਚ ਹਾਈ ਕੋਰਟ ਦੀ ਨਿਗਰਾਨੀ ਚਾਹੀਏ ਮੈਟਰ ਤਿੰਨ ਸੱਤ ਨੂੰ ਉਹਨਾਂ ਨੇ ਆਪ ਦੀ ਰਜਿਸਟਰੀ ਦੀ ਡਿਊਟੀ ਲਈ ਹੈ ਵੀ ਤੁਸੀਂ ਇਹ ਮੈਟਰ ਪੁਟ ਅਪ ਕਰੋਗੇ ਮੇਰੇ ਇਹ ਹੁਣ ਹਾਈ ਕੋਰਟ ਦੀ ਨਿਗਰਾਨੀ ਚ ਹੈ। ਨਿਸ਼ਾਨ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਮਾਲਵਾਲ ਕਦੀਮ ਨੇ ਇੱਕ ਦਰਖਾਸਤ ਜਰੀ ਹੈਗੀ ਹੈ ਵਿਜੀਲੈਂਸ ਬਿਊਰੋ ਜੁਆਇੰਟ ਡਾਕਟਰ ਜਿਹੜੀ ਮੈਡਮ ਪ੍ਰਭਜਤ ਕੌਰ ਨੇ ਉਹਨਾਂ ਨੂੰ ਚੰਡੀਗੜ੍ਹ ਦਿੱਤੀ ਸੀ। ਉਹਨਾਂ ਵੱਲੋਂ ਇਸ ਦੀ ਇਨਕੁਆਰੀ ਜਰੀ ਹੈਗੀ ਹੈ ਫਿਰੋਜ਼ਪੁਰ ਇੰਸਪੈਕਟਰ ਜਗਨਦੀਪ ਕੌਰ ਵੱਲੋਂ ਕਰਵਾਈ ਗਈ ਹੈ ਇਸ ਸਬੰਧ ਦੇ ਵਿੱਚ ਜਿਹੜੇ ਹੈਗੇ ਦੋ ਵਿਅਕਤੀਆਂ ਦੇ ਖਿਲਾਫ। 우샤 ਅਨਸਲ ਪਤਨੀ ਤੇਜचंद ਅਤੇ ਉਸ ਦਾ ਬੇਟਾ ਨਵੀਂ ਚੰਦ ਪੁੱਤਰ ਤੇਜचंद ਵਾਸੀ ਡੁਮਣੀ थाना ਕੁਲਗੜੀ ਸੀ ਨਾਓ ਉਹਦੇ ਦੇ ਦਿੱਲੀ ਉਹਨਾਂ ਦੇ ਖਿਲਾਫ ਇਹ ਮੁਕਦਮਾ ਜਿਹੜਾ ਹੈਗਾ 420 465 ਕਤਲ ਆਈਪੀਸ ਜਿਹੜਾ ਹੈਗਾ ਦਾਜ ਰਿਸ਼ਤੇ ਕੀਤਾ ਗਿਆ ਇਹ ਕੋਈ ਫਤੂਬਾਲ ਦੇ ਵਿੱਚ ਜਿਹੜੀ ਹੈਗੀ ਜਗ੍ਹਾ ਹੈਗੀ ਸੀ ਜਿਹਦਾ ਰਕਬਾ ਰਿਕੁਆਇਰ ਹੋਏ ਹੋਇਆ ਹੋਇਆ ਸੀ ਤੇ ਉਸ ਤੋਂ ਰਿਕੁਆਇਰ ਹੋਤ باوجود ਵੀ ਜਿਹੜੀ ਹੈਗੀ ਇਹਨਾਂ ਵੱਲੋਂ ਜਿਹੜੀ ਹੈ ਉਹ ਜ਼ਮੀਨ ਜਿਹੜੀ ਹੈ ਵੱਖ-ਵੱਖ ਬੰਦਿਆਂ ਨੂੰ ਵੇਚੀ ਗਈ ਸੀ ਇਹ ਮਸਲਾ ਜਿਹੜਾ ਹੈਗਾ ਇਸ ਤੇ ਜਿਹੜਾ 91 ਨੰਬਰ ਮੁਕਦਮਾ ਤਨਾ ਕੁਲਗੜੀ ਜਿਹੜਾ ਹੈ ਤਾਂ ਜਿਹੜੇ ਰਿਸ਼ਤੇ ਕੀ ਤਾਂ ਗਿਆ ਸਰ ਹੁਣ ਅਗਲੀ ਕਾਰਵਾਈ ਦੇ ਮਾਮਲੇ ਅਗਲੀ ਕਾਰਵਾਈ ਤਫਤੀਸ਼ ਜਿਹੜੀ ਜਾਰੀ ਹੈ ਇਸ ਦੀ ਤਫਤੀਸ਼ ਡੀਐਸਪੀ ਸਿਟੀ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ ਤੇ ਨੈਕਸਟ ਫਰਦਰ ਜਿਹੜੇ ਵੀ ਹੈਗੇ ਦੋਸ਼ੀ ਉਹਨਾਂ ਨੂੰ ਜਲਦੀ ਜੀ ਗ੍ਰਿਫਤਾਰ ਕੀਤਾ ਜਾਵੇ ਸਰ ਇਹਦੇ ਵਿੱਚ ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੋ ਸਕਦੀ ਹੈ ਇਹ ਜੋ ਤਫਤੀਸ਼ ਦੇ ਵਿੱਚ ਲੇਟਰ ਤਫਤੀਸ਼ ਦੇ ਵਿੱਚ ਕਿਸੇ ਦਾ ਆਏਗਾ ਉਸ ਦੇ ਖਿਲਾਫ ਵੀ ਵਰਦੀ ਕਾਰਵਾਈ ਕਰਾਂਗੇ